ਕਦੇ ਖਤਮ ਨਹੀਂ ਹੋਵੇਗਾ mobile data, ਬਸ ਅਪਣਾਓ ਇਹ ਤਰਕੀਬ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਦੇਸ਼ ਭਰ ਵਿੱਚ mobile ਡੇਟਾ ਦੀ ਵਰਤੋਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ। ਇਸ ਦੇ ਨਾਲ ਹੀ ਹਾਲ ਹੀ ਵਿੱਚ ਸਾਰੀਆਂ ਵੱਡੀਆਂ ਟੈਲੀਕਾਮ ਕੰਪਨੀਆਂ ਨੇ ਆਪਣੇ ਰੀਚਾਰਜ ਪਲਾਨ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਹੈ। ਅਜਿਹੇ 'ਚ ਹੁਣ ਯੂਜ਼ਰਸ ਨੂੰ ਡੇਟਾ ਪਲਾਨ ਲੈਣ ਲਈ ਸਭ ਤੋਂ ਪਹਿਲਾਂ ਜ਼ਿਆਦਾ ਪੈਸੇ ਦੇਣੇ ਪੈਣਗੇ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਚਿੰਤਾ ਕਰਨ ਲੱਗ ਪਏ ਹਨ। ਇਸ ਖਬਰ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ mobile ਡੇਟਾ ਦੀ ਸਹੀ ਵਰਤੋਂ ਕਿਵੇਂ ਕਰ ਸਕਦੇ ਹੋ। mobile ਡੇਟਾ ਬਚਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਘਰ ਜਾਂ ਦਫ਼ਤਰ ਦੇ ਵਾਈਫਾਈ ਦੀ ਵਰਤੋਂ ਕਰਨਾ। ਇਸ ਤਰ੍ਹਾਂ ਕਰਨ ਨਾਲ ਤੁਸੀਂ ਸਾਰੇ ਕੰਮ ਕਰ ਸਕੋਗੇ। ਤੁਸੀਂ mobile ਡੇਟਾ ਦੀ ਬੇਲੋੜੀ ਵਰਤੋਂ ਤੋਂ ਵੀ ਬਚੋਗੇ ਅਤੇ ਲੰਬੇ ਸਮੇਂ ਲਈ ਡੇਟਾ ਦੀ ਵਰਤੋਂ ਕਰਨ ਦੇ ਯੋਗ ਹੋਵੋਗੇ। ਕਈ ਵਾਰ ਅਜਿਹਾ ਹੁੰਦਾ ਹੈ ਕਿ ਲੋਕ ਬਿਨਾਂ ਲੋੜ ਤੋਂ ਵੀ mobile ਡੇਟਾ ਔਨ ਰੱਖਦੇ ਹਨ। ਜੇਕਰ ਤੁਸੀਂ ਵੀ ਅਜਿਹੀ ਗਲਤੀ ਕਰਦੇ ਹੋ ਤਾਂ ਤੁਹਾਨੂੰ ਅਜਿਹਾ ਕਰਨ ਤੋਂ ਬਚਣਾ ਚਾਹੀਦਾ ਹੈ। ਕਈ ਐਪਸ ਜਾਂ ਕੁਝ ਅਜਿਹੇ ਕੰਮ ਹਨ ਜੋ ਆਫਲਾਈਨ ਮੋਡ ਵਿੱਚ ਵੀ ਕੀਤੇ ਜਾ ਸਕਦੇ ਹਨ। ਅਜਿਹੀ ਸਥਿਤੀ ਵਿੱਚ ਡੇਟਾ ਦੀ ਬੇਲੋੜੀ ਵਰਤੋਂ ਨੂੰ ਰੋਕਿਆ ਜਾ ਸਕਦਾ ਹੈ। ਬਹੁਤ ਸਾਰੇ ਲੋਕ ਸਮਾਰਟਫੋਨ ਤੇ ਆਨਲਾਈਨ ਸਟ੍ਰੀਮਿੰਗ ਕਰਦੇ ਹਨ, ਜਿਵੇਂ ਕਿ YouTube, Instagram ਅਤੇ WhatsApp ਤੇ ਜਦੋਂ ਵੀ ਤੁਸੀਂ ਕੋਈ ਵੀਡੀਓ ਡਾਊਨਲੋਡ ਕਰਦੇ ਹੋ ਤਾਂ ਇਸ ਨੂੰ HD ਜਾਂ ਹਾਈ ਕੁਆਲਿਟੀ ਵਿੱਚ ਡਾਊਨਲੋਡ ਕਰਨ ਤੋਂ ਬਚੋ। ਅਜਿਹਾ ਕਰਨ ਨਾਲ ਡੇਟਾ ਦੀ ਖਪਤ ਜਿਹੜੀ ਹੁੰਦੀ ਹੈ ਉਹ ਜ਼ਿਆਦਾ ਹੁੰਦੀ ਹੈ ਅਤੇ ਨਤੀਜੇ ਵਜੋਂ mobile ਡੇਟਾ ਜਲਦੀ ਖਤਮ ਹੋ ਜਾਂਦਾ ਹੈ। ਕਿਸੇ ਵੀ ਵੀਡੀਓ ਨੂੰ ਲੋ ਕੁਆਲਿਟੀ ਵਿੱਚ ਡਾਊਨਲੋਡ ਕਰੋ। mobile ਡੇਟਾ ਬਚਾਉਣ ਲਈ ਇਹ ਦੇਖਣਾ ਜ਼ਰੂਰੀ ਹੈ ਕਿ ਫੋਨ ਤੇ ਕਿਹੜੀਆਂ ਐਪਸ ਜ਼ਿਆਦਾ ਡੇਟਾ ਦੀ ਖਪਤ ਕਰ ਰਹੀਆਂ ਹਨ ਅਤੇ ਇਸ ਦੇ ਲਈ ਫੋਨ ਦੀ ਸੈਟਿੰਗ ਵਿੱਚ ਜਾ ਕੇ ਤੁਸੀਂ ਡੇਟਾ ਆਪਸ਼ਨ ਤੇ ਕਲਿੱਕ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਪਤਾ ਚੱਲੇਗਾ ਕਿ ਕਿਹੜੀ ਐਪ ਜ਼ਿਆਦਾ ਡੇਟਾ ਦੀ ਖਪਤ ਕਰ ਰਹੀ ਹੈ। ਅਜਿਹੇ 'ਚ ਉਸ ਐਪ ਦੀ ਘੱਟ ਵਰਤੋਂ ਕਰਕੇ ਡੇਟਾ ਬਚਾਇਆ ਜਾ ਸਕਦਾ ਹੈ। ਫੋਨ 'ਚ ਅਜਿਹੇ ਕਈ ਐਪ ਹਨ ਜੋ ਤੁਸੀਂ ਇਸਤੇਮਾਲ ਨਹੀਂ ਕਰਦੇ ਤੇ ਇਸਤੇਮਾਲ ਨਾ ਕੀਤੇ ਜਾਣ ਤੇ ਵੀ ਉਹ ਫੋਨ ਦੇ ਐਪ ਬੈਕਗਰਾਉਂਡ ਦੇ ਵਿੱਚ ਡੇਟਾ ਦੀ ਖਪਤ ਕਰਦੇ ਰਹਿੰਦੇ ਹਨ। ਅਜਿਹੀ ਸਥਿਤੀ ਵਿੱਚ ਤੁਸੀਂ ਡੇਟਾ ਸੇਵਰ ਮੋਡ ਦੀ ਵਰਤੋਂ ਕਰਕੇ ਬੈਕਗਰਾਉਂਡ ਡੇਟਾ ਦੀ ਵਰਤੋਂ ਨੂੰ ਰੋਕ ਸਕਦੇ ਹੋ। ਅਜਿਹਾ ਕਰਨ ਨਾਲ ਡੇਟਾ ਦੀ ਖਪਤ ਘੱਟ ਜਾਵੇਗੀ ਤੇ ਡੇਟਾ ਨੂੰ ਲੰਬੇ ਸਮੇਂ ਲਈ ਵਰਤਿਆ ਜਾ ਸਕਦਾ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਅਜਿਹੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।